ਲੱਗਦਾ ਨਹੀਂ ਕਿ ਤਾਂ ਵੀ ਜਿਵੇਂ ਹੁਣ ਅੱਜ ਕੱਲ੍ਹ ਦੀ ਸੁਸਾਇਟੀ ਹੈ, ਸਾਰੇ ਵਧੀਆ ਜੌਬਸ ਕਰਦੇ ਨੇ, ਪ੍ਰੋਪਰ ਇੱਕ ਵਧੀਆ ਕੰਪਨੀ ਦੇ ਵਿੱਚ ਕਿਤੇ ਜਾ ਕੇ ਜਾਂ ਸੂਟ ਬੂਟ ਪਾਏ ਹੁੰਦੇ ਨੇਗੇ, ਤੁਸੀਂ ਆਪਣੇ ਬੇਟੇ ਨੂੰ ਉਹਨਾਂ ਦੇ ਨਾਲ ਨਹੀਂ ਰਲਾਉਣਾ ਚਾਹੁੰਦੇ?
ਮੈਨੂੰ ਬਿਲਕੁਲ ਨਹੀਂ ਕੁਛ ਇਦਾਂ ਦਾ ਵਧੀਆ ਨਹੀਂ ਲੱਗਦਾ। ਲੱਗਦਾ ਤਾਂ ਉਹ ਮਹਾਰਾਜ ਦਾ ਸਰੂਪ ਹੀ ਵਧੀਆ ਲੱਗਦਾ ਵਾ।
ਬੜੇ ਕਹਿੰਦੇ ਆ ਸਾਨੂੰ ਵੀ ਤੁਸੀਂ ਇਹਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਲਾਓ। ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਗਿਆ ਸੀ ਇੱਥੇ, ਤੇ ਉਹ ਕਹਿੰਦੇ ਵੀ ਪੰਜਾਬੀ ਅਲਾਊਡ ਨਹੀਂ ਹੈਗੀ ਸਾਡੀ। ਉੱਥੇ ਮੈਂ ਗਿਆ, ਕਹਿੰਦੇ ਪੰਜਾਬੀ ਅਲਾਊਡ ਨਹੀਂ ਹੈਗੀ। ਮੈਂ ਕਿਹਾ ਜਿਹੜੇ ਸਕੂਲ ਦੇ ਵਿੱਚ ਪੰਜਾਬੀ ਅਲਾਊਡ ਨਹੀਂ, ਆਪਾਂ ਨਹੀਂ ਲਾਉਣਾ। ਮੈਂ ਇਹਨੂੰ ਮੇਰੇ ਖਿਆਲ ਨਾਲ 6-7 ਮਹੀਨੇ ਘਰੇ ਪੜ੍ਹਾਇਆ। ਮੈਨੂੰ ਕਹਿੰਦੇ ਵੀ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਲਾਓ ਇਹਨੂੰ, ਵੀ ਤੁਸੀਂ ਆਪ ਤਾਂ ਨਿਹੰਗ ਸਿੰਘ ਬਣ ਗਏ ਜਾਂ ਆਪਣੀ ਜ਼ਿੰਦਗੀ ਚੇਂਜ ਕਰ ਲਈ, ਇਹਨੂੰ ਤਾਂ ਪੜ੍ਹਾ ਲਿਖਾ ਕੇ ਕੋਈ ਅਫਸਰ ਬਣਾਓ। ਮੈਂ ਕਿਹਾ ਨਹੀਂ, ਅਫਸਰ ਬਣਨਾ ਤਾਂ ਇਹਨੇ ਸਰਕਾਰੀ 'ਚ ਵੀ ਬਣ ਜਾਣਾ, ਨਹੀਂ ਤਾਂ ਨਹੀਂ ਬਣਨਾ ਤਾਂ ਪ੍ਰਾਈਵੇਟ 'ਚ ਵੀ ਨਹੀਂ ਬਣਨਾ। ਤੁਸੀਂ ਦੇਖਿਆ ਕਿਸੇ ਸਕੂਲ ਦੇ ਵਿੱਚ ਉਰਦੂ ਪੜ੍ਹਦੇ? ਉਰਦੂ ਬਿਲਕੁਲ ਖਤਮ ਕਰਤੀ, ਹੁਣ ਕਰ ਰਹੇ ਨੇ ਪੰਜਾਬੀ। ਹੌਲੀ ਹੌਲੀ ਜੇ ਤੁਸੀਂ ਨਾ ਰੁਕੇ, ਹਿੰਦੀ ਵੀ ਖਤਮ ਹੋ ਜਾਣੀ।